Punjab ਦੇ ਵਿੱਚ ਅੱਜ ਸਕੂਲ ਲੱਗਣ ਜਾ ਰਹੇ ਨੇ। ਨਵੇਂ ਸਾਲ ਚੜ੍ਹਨ ਤੋਂ ਬਾਅਦ ਇਹ ਪਹਿਲਾ ਦਿਨ ਹੋਵੇਗਾ ਜਦੋਂ ਬੱਚੇ ਅੱਜ ਸਕੂਲ ਜਾਣਗੇ। ਬੇਸ਼ੱਕ Punjab ਦੇ ਵਿੱਚ ਸੀਤ ਲਹਿਰ ਹੈ, ਠੰਡ ਦਾ ਕਹਿਰ ਲਗਾਤਾਰ ਵੱਧਦਾ ਜਾ ਰਿਹਾ ਹੈ, ਬੇਸ਼ੱਕ ਧੁੰਦ ਹੈ, ਪਰ ਇਸ ਦੇ ਬਾਵਜੂਦ ਵੀ ਅੱਜ ਬੱਚੇ ਆਪਣੇ ਸਕੂਲਾਂ ਦੇ ਵੱਲ ਬਸਤੇ ਲੈ ਕੇ ਰਵਾਨਾ ਹੋਏ ਨੇ। ਤਾਂ Punjab ਦੇ ਵਿੱਚ ਅੱਜ ਤੋਂ ਸਕੂਲ ਲੱਗ ਗਏ ਨੇ। ਪਿਛਲੇ 2 ਹਫ਼ਤੇ ਤੋਂ ਬੰਦ ਸਕੂਲ ਅੱਜ ਤੋਂ ਖੁੱਲ੍ਹ ਗਏ ਨੇ। ਨਵੇਂ ਸਾਲ ਦਾ ਇਹ ਪਹਿਲਾ ਦਿਨ ਹੋਵੇਗਾ ਜਦੋਂ ਬੱਚੇ ਅੱਜ ਸਕੂਲ ਗਏ ਨੇ। ਵੈਸੇ ਮੰਗਲਵਾਰ ਨੂੰ ਪੂਰਾ ਦਿਨ ਸਕੂਲ ਸੰਚਾਲਕਾਂ ਨੂੰ ਉਮੀਦ ਸੀ ਕਿ ਸਰਕਾਰ ਹਰ ਵਾਰ ਦੀ ਤਰ੍ਹਾਂ ਫਿਰ ਛੁੱਟੀਆਂ ਵਧਾਵੇਗੀ। ਇਸ ਲਈ ਸਕੂਲ ਪ੍ਰਿੰਸੀਪਲ ਦਿਨ ਭਰ ਇੱਕ ਦੂਜੇ ਦੇ ਸਕੂਲ ਸਿੱਖਿਆ ਵਿਭਾਗ ਦੀਆਂ ਛੁੱਟੀਆਂ ਵਧਾਉਣ ਬਾਰੇ ਕਿਸੇ ਪੱਤਰ ਦੇ ਜਾਰੀ ਹੋਣ ਦੀ ਸੂਚਨਾ ਲੈਂਦੇ ਰਹੇ, ਪਰ ਦੇਰ ਰਾਤ ਤੱਕ ਕੋਈ ਵੀ ਸਿੱਖਿਆ ਵਿਭਾਗ ਨੇ ਅਜਿਹਾ ਪੱਤਰ ਜਾਰੀ ਨਹੀਂ ਕੀਤਾ ਜਿਸ ਵਿੱਚ ਛੁੱਟੀਆਂ ਵਧਾ ਦਿੱਤੀਆਂ ਗਈਆਂ ਹੋਣ। ਸੋ ਅੱਜ ਧੁੰਦ ਅਤੇ ਸੀਤ ਲਹਿਰ ਦੇ ਪ੍ਰਕੋਪ ਵਿੱਚ ਬੱਚੇ ਸਕੂਲ ਜਾ ਰਹੇ ਨੇ। ਮੌਸਮ ਵਿਭਾਗ ਵੱਲੋਂ ਅਗਲੇ ਕੁਝ ਦਿਨਾਂ ਤੱਕ ਮੀਂਹ ਪੈਣ ਦੀ ਚੇਤਾਵਨੀ ਵੀ ਦਿੱਤੀ ਗਈ ਹੈ। ਠੰਡ ਅਤੇ ਸੰਘਣੀ ਧੁੰਦ ਦੇ ਪ੍ਰਕੋਪ ਦੇ ਮੱਦੇਨਜ਼ਰ ਯੂਟੀ ਚੰਡੀਗੜ੍ਹ ਦੇ ਸਰਕਾਰੀ ਸਹਾਇਤਾ ਪ੍ਰਾਪਤ ਅਤੇ ਮਾਨਤਾ ਪ੍ਰਾਪਤ ਪ੍ਰਾਈਵੇਟ ਸਕੂਲਾਂ ਦਾ ਸਮਾਂ 11 ਜਨਵਰੀ 2025 ਤੱਕ ਬਦਲ ਜ਼ਰੂਰ ਦਿੱਤਾ ਗਿਆ ਹੈ। ਚੰਡੀਗੜ੍ਹ ਸਿੱਖਿਆ ਵਿਭਾਗ ਦੇ ਜਾਰੀ ਹੁਕਮਾਂ ਅਨੁਸਾਰ 8ਵੀਂ ਜਮਾਤ ਤੱਕ ਦੇ ਵਿਦਿਆਰਥੀਆਂ ਲਈ 11 ਜਨਵਰੀ ਤੱਕ ਫਿਜ਼ੀਕਲ ਤੌਰ ਤੇ ਕਲਾਸਾਂ ਨਹੀਂ ਲੱਗਣਗੀਆਂ ਅਤੇ ਸਕੂਲ ਸਵੇਰੇ 9 ਵਜੇ ਤੋਂ ਆਨਲਾਈਨ ਕਲਾਸਾਂ ਲਗਾ ਸਕਦੇ ਨੇ ਅਤੇ ਉਸ ਅਨੁਸਾਰ ਸਟਾਫ ਦੇ ਸਮੇਂ ਨੂੰ ਵੀ ਵਿਵਸਥਿਤ ਕਰਨਗੇ। ਪ੍ਰੀ ਬੋਰਡ ਇਮਤਿਹਾਨਾਂ ਕਾਰਨ ਜੇਕਰ ਲੋੜ ਪਈ ਤਾਂ ਸਕੂਲ ਸਵੇਰੇ 9 ਵਜੇ ਖੁੱਲ੍ਹ ਸਕਦੇ ਨੇ। ਅਧਿਆਪਕਾਂ ਦਾ ਸਮਾਂ ਵੀ ਲੋੜ ਅਨੁਸਾਰ ਬਦਲਿਆ ਜਾਵੇਗਾ। ਇਹ ਹੁਕਮ ਡਾਇਰੈਕਟਰ ਸਿੱਖਿਆ ਯੂਟੀ ਚੰਡੀਗੜ੍ਹ ਵੱਲੋਂ ਜਾਰੀ ਕੀਤੇ ਗਏ ਨੇ। ਤਾਂ Punjab ਦੇ ਵਿੱਚ ਅੱਜ ਸਕੂਲ ਲੱਗਣ ਜਾ ਰਹੇ ਨੇ। ਪਿਛਲੇ 2 ਹਫ਼ਤੇ ਤੋਂ ਬੰਦ ਸਕੂਲ ਖੁੱਲ੍ਹ ਗਏ ਨੇ। ਨਵੇਂ ਸਾਲ ਦਾ ਇਹ ਪਹਿਲਾ ਦਿਨ ਹੋਵੇਗਾ ਜਦੋਂ ਅੱਜ ਬੱਚੇ ਸਕੂਲ ਗਏ ਨੇ।